ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਹੋ ਗਈ ਹੈ ਤੇ ਜਾਂਦਾ ਹੋਇਆ ਰੋਂਦਾ ਸੀ ਕਿ ਭਾਈ ਮੇਰੇ ਤਾਂ ਛੋਟੇ ਛੋਟੇ ਬੱਚੇ ਨੇ, ਮੇਰੇ ਘਰ ਵਾਲੀ ਢਿੱਲੀ ਰਹਿੰਦੀ ਹੈ, ਉਹਦੇ ਦਰਦ ਰਹਿੰਦਾ ਹੈ, ਮੇਰੀ ਲੱਤ ਦੇ ਵਿੱਚ ਰੋਡ ਪਾਈ ਹੋਈ ਹੈ, ਕਿ ਮੇਰੇ 'ਤੇ ਤਰਸ ਕਰੋ। ਅਤੇ ਇਹਨੇ ਪਹਿਲਾਂ ਵੀ ਇੱਕ ਚੈਲੰਜ ਦਿੱਤਾ ਸੀ ਕਿ ਜੇ ਪਰਚਾ ਰੱਦ ਨਾ ਕੀਤਾ ਗਿਆ ਤਾਂ ਮੈਂ ਅਸੀਂ ਪੰਜਾਬ ਬੰਦ ਕਰਾਂਗੇ। ਅਤੇ ਹੁਣ ਜਿਹੜੀ ਉਮਰ ਕੈਦ ਦੀ ਸਜ਼ਾ ਹੋਈ ਹੈ ਅਤੇ ਰੋਂਦਾ ਸੀ। ਹੁਣ ਜੇ ਬਜਿੰਦਰ ਨੂੰ ਪੁੱਛਣ ਵਾਲਾ ਹੋਵੇ, ਆਪਦੇ ਆਪ ਨੂੰ ਇਹ ਮਤਲਬ ਰੱਬ ਕਹਿਣ ਲੱਗ ਜਾਂਦੇ ਨੇ, ਰੱਬ ਨੂੰ ਵੀ ਟੱਬ ਦੱਸਦੇ ਨੇ ਅਤੇ ਆਪਦੇ ਆਪ ਨੂੰ ਵੀ ਰੱਬ ਸਮਝਣ ਲੱਗ ਜਾਂਦੇ ਨੇ। ਫੂਕਾਂ ਮਾਰ ਮਾਰ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਤੀਆਂ ਅਤੇ ਕਿਸੇ ਨੂੰ ਕਹਿ ਦੇਣਾ ਕਿ ਭਾਈ ਜਿੰਨੇ ਵੀ ਕੋਈ ਵੀ ਕਿਸੇ 'ਤੇ ਕੇਸ ਚੱਲੀ ਜਾਂਦਾ, ਚਾਹੇ ਕਿਸੇ ਨੇ ਕਿਸੇ ਨੂੰ ਮਾਰਤਾ, ਚਾਹੇ ਝੂਠਾ ਕੇਸ ਚੱਲੀ ਜਾਂਦਾ, ਚਾਹੇ ਕਿਸੇ ਦੇ ਚਾਰ ਸੌ ਵੀਹ ਦਾ ਪਰਚਾ ਪਿਆ ਹੋਇਆ, ਕਿ ਫੂਕਾਂ ਮਾਰਤੀਆਂ, ਜਸੂ ਜਸੂ ਕਹਿਤਾ ਕਿ ਆਹ ਚੱਕੋ, ਉਹਨਾਂ ਦਾ ਨਿਬੜ ਗਿਆ, ਉਹ ਬਰੀ ਹੋ ਜਾਣਗੇ। ਉਹ ਜਿਹੜੇ ਲੋਕ ਰੌਲਾ ਪਾਉਂਦੇ ਆ ਕਿ ਹਾਂ ਭਾਈ ਮੇਰੇ ਘਰ ਵਾਲਾ ਨੇ ਕਤਲ ਕੀਤਾ ਸੀ, ਉਹ ਵੀ ਅੱਜ ਬਰੀ ਹੋ ਜਾਊਗਾ, ਤੁਸੀਂ ਕਹਿਤਾ, ਤਾਂ ਉਹ ਨੱਚਣ ਲੱਗ ਜਾਂਦੇ ਸੀ। ਉਹ ਸਾਰਾ ਸਿਲਸਿਲਾ ਜਿਹੜਾ ਪੈਸਿਆਂ ਦਾ, ਕਿ ਪੈਸੇ ਦੇ ਕੇ ਆਪਦੇ ਟੌਟ ਇਹਨਾਂ ਦੇ ਉਹ ਖਰੀਦੇ ਹੁੰਦੇ ਨੇ ਅਤੇ ਲੋਕ ਮਗਰ ਲੱਗ ਜਾਂਦੇ ਨੇ। ਆਪਦੇ ਗੁਰੂਆਂ 'ਤੇ ਵਿਸ਼ਵਾਸ ਨਹੀਂ ਰੱਖਦੇ ਲੋਕ। ਇਸੇ ਤਰ੍ਹਾਂ ਹੀ ਸਰਸੇ ਵਾਲਾ ਸੀ, ਉਹਦੇ ਵੀ ਪਰਚਾ ਹੋਇਆ, ਉਹ ਵੀ ਉਮਰ ਕੈਦ ਦੀ ਸਜ਼ਾ ਕੱਟ ਰਿਹਾ, ਪਰ ਵੋਟਾਂ ਦੇ ਮਾਰੇ ਉਹਨੂੰ ਵੀ ਬਾਹਰ ਕੱਢ ਲਿਆਉਂਦੇ ਆ। ਇਸੇ ਤਰ੍ਹਾਂ ਹੀ ਬਜਿੰਦਰ ਨੂੰ ਵੀ ਜਦੋਂ ਪਤਾ ਲੱਗ ਗਿਆ, ਜਿਹੜਾ ਇਹ ਪਾਸਟਰ ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਆ, ਇਹ ਜੇਲ੍ਹ ਦੇ ਵਿੱਚ ਨਜ਼ਰਬੰਦ ਰਹੂ, ਚੁੱਪ ਰਹੂਗਾ, ਆਪਦਾ ਆਪਦਾ ਜਸੂ ਜਸੂ ਨਾਮ ਜਪੀ ਜਾਊਗਾ, ਸਰਕਾਰ ਨੂੰ ਲੱਗੂਗਾ ਹਾਂ ਸਹੀ ਆ ਜੀ, ਫਿਰ ਇਹਨੂੰ ਵੀ ਪੈਰੋਲ 'ਤੇ ਭੇਜ ਦਿਆ ਕਰਨਗੇ, ਜਿਵੇਂ ਰਾਮ ਰਹੀਮ ਨੂੰ ਭੇਜ ਰਹੇ ਆ। ਕੀ ਪਤਾ ਵੋਟਾਂ ਲੈਣੀਆਂ ਹੁੰਦੀਆਂ ਕਿ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ, ਪਰ ਸਾਡੇ ਲੋਕ ਐਡੇ ਮਤਲਬ ਬੇਵਕੂਫ ਬਣੇ ਹੋਏ ਨੇ, ਜੇ ਕੋਈ ਕੰਮ ਇੱਦਾਂ ਦਾ ਹੁੰਦਾ ਤਾਂ ਉਹਨੂੰ ਜਲਦੀ ਭੁੱਲ ਜਾਂਦੇ ਨੇ। ਸਰਸੇ ਵਾਲਾ ਚੱਕਿਆ, ਉਹਦੇ ਡੇਰੇ 'ਤੇ ਫੇਰ ਲੋਕ ਅੰਨ੍ਹੇ ਵਾਹ ਵਾਂਗੂ ਜਾ ਰਹੇ ਕਿ ਹਾਂ ਬਸ ਰੱਬ ਬਣਾਇਆ ਵਾ ਇੱਕ ਤਰ੍ਹਾਂ ਦਾ, ਕਿ ਉਹਨੇ ਜੋ ਗੱਲ ਕਹਿਤੀ ਉਹ ਪੱਥਰ 'ਤੇ ਲਕੀਰ ਹੋ ਜੂ। ਐਂ ਇਹ ਪਾਸਟਰ ਦਾ ਸੀ ਡੇਰਾ, ਇੱਥੇ ਲੋਕ ਫਿਰ ਜਾਣਗੇ, ਹਾਂਜੀ ਸਾਡੇ ਪਰਮਾਤਮਾ ਨੂੰ ਇਹਨਾਂ ਨੇ ਗ੍ਰਿਫਤਾਰ ਕਰ ਲਿਆ, ਸਾਡੇ ਪਰਮਾਤਮਾ ਨੂੰ ਉਮਰ ਕੈਦ ਕਰਤੀ, ਪਰ ਸਾਡੇ ਪਰਮਾਤਮਾ ਸਾਡੇ ਨਾਲ ਹਮੇਸ਼ਾ ਖੜ੍ਹੇ ਰਹਿਣਗੇ। ਦੇ ਨੇ ਡੇਰਾ ਬਾ 'ਤੇ ਭੱਜ ਭੱਜ ਜਾਂਦੇ ਨੇ, ਮੱਥੇ ਟੇਕਦੇ ਨੇ, ਨੱਕ ਰਗੜਦੇ ਨੇ। ਤੇ ਸਹੀ ਥਾਂ 'ਤੇ ਜਾਣ, ਬਾਣੀ ਪੜ੍ਹਨ, ਪਾਠ ਪੜ੍ਹਨ, ਤਾਂ ਇਹਨਾਂ ਨੂੰ ਪਤਾ ਲੱਗੇ, ਉਹਦੇ ਅਰਥ ਸਮਝਣ। ਇੱਕ ਉਹ ਅਕਾਲ ਪੁਰਖ ਹੈ ਸਿਰਫ ਜੋ ਸਾਰਾ ਕੁਛ ਚਲਾ ਰਿਹਾ, ਪਰ ਸਾਡੇ ਲੋਕਾਂ ਦੀ ਬੁੱਧੀ ਭ੍ਰਸ਼ਟ ਹੋ ਚੁੱਕੀ ਹੈ। ਇਹਨਾਂ ਨੂੰ ਐਂ ਲੱਗਦਾ ਕਿ ਸਾਡੇ ਉਹ ਪਰਮਾਤਮਾ ਤੇਰਾ ਕੰਮ ਨਹੀਂ ਕਰਾ ਸਕਦਾ, ਜਿਹੜੇ ਪੈਸੇ ਕੋਲੀ ਚੱਟ ਬੰਦੇ ਇਕੱਠੇ ਹੋਏ ਹੋਏ ਨੇ, ਕਿ ਪੈਸਿਆਂ ਦੀ ਖਾਤਰ ਜਿਹੜੇ ਲੋਕਾਂ ਲੋਕਾਂ ਨੂੰ ਖਰੀਦ ਲੈਂਦੇ ਨੇ ਕਿ ਹਾਂ ਤੁਸੀਂ ਕਹੋ ਕਿ ਇਹ ਬਾਬੇ ਕੋਲ ਮੈਂ ਗਿਆ ਸੀ, ਮੇਰੇ ਬਹੁਤ ਸਾਰੇ ਕੰਮ ਹੋ ਗਏ, ਤਾਂ ਲੋਕ ਉਵੇਂ ਮਗਰ ਲੱਗ ਜਾਂਦੇ ਨੇ, ਫਿਰ ਮੱਥਾ ਟੇਕਣ ਲੱਗ ਜਾਂਦੇ ਨੇ, ਨੱਕ ਰਗੜਨ ਲੱਗ ਜਾਂਦੇ ਨੇ ਕਿ ਉਹ ਪਰਮਾਤਮਾ ਦਾ ਕੰਮ ਕਰਦਾ ਨਹੀਂ, ਇਹਨਾਂ ਦੇ ਕਹੇ 'ਤੇ ਪਰਮਾਤਮਾ ਜਲਦੀ ਕੰਮ ਕਰ ਦੂਗਾ, ਜਿਵੇਂ ਉਹਨਾਂ ਦੀ ਪਰਮਾਤਮਾ ਦੇ ਨਾਲ ਕੋਈ ਸਾਂਝੀ ਹੁੰਦੀ ਹੈ ਕੋਈ ਜਗ੍ਹਾ।
ਕਿ ਤੁਸੀਂ ਉਸ ਅਕਾਲ ਪੁਰਖ ਤੋਂ ਮੰਗੋ, ਆਪਦੇ ਦੀਨ ਇਮਾਨ ਦੇ ਨਾਲ ਮੰਗੋ, ਇਮਾਨਦਾਰੀ ਦੇ ਨਾਲ ਮੰਗੋ, ਤੁਹਾਨੂੰ ਸਭ ਕੁਝ ਮਿਲੂਗਾ। ਬਸ ਇਹ ਵਿਚੋਲਾ ਕਿ ਹਾਂ ਜੀ, ਇਸ ਦਾ ਵਿੱਚ ਵਿਚੋਲਾ ਪਾਇਆ ਪਿਆ ਕਿ ਪਰਮਾਤਮਾ ਤੱਕ ਇਹ ਗੱਲ ਪਹੁੰਚਾਊਗਾ, ਇਹਨੇ ਹੀ ਸਾਡੇ ਸਾਰੇ ਕੰਮ ਕਰਾਉਣੇ ਨੇ। ਹੁਣ ਜਿਵੇਂ ਪਾਸਟਰ ਬਜਿੰਦਰ ਸਿੰਘ ਰੋਂਦਾ ਸੀ, ਸਰਸੇ ਵਾਲਾ ਰੋਂਦਾ ਸੀ, ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਜਿਹੜੇ ਡੇਰਾਵਾਦ ਦੇ ਵਿੱਚ ਗਲਤ ਕੰਮ ਹੋ ਰਹੇ ਨੇ, ਸ਼ੋਸ਼ਣ ਹੋ ਰਹੇ ਨੇ, ਉਹ ਵੀ ਬਹੁਤ ਜਲਦੀ ਲੋਕਾਂ ਦੇ ਸਾਹਮਣੇ ਹੋਣਗੇ। ਲੋਕ ਆਪਦੇ ਜ਼ਮੀਰਾਂ ਜਗਾ ਲੈਣ। ਜਿਨ੍ਹਾਂ ਦੇ ਨਾਲ ਧੱਕਾ ਹੁੰਦਾ ਡੇਰਾਵਾਦ ਦੇ ਵਿੱਚ ਮਾਤਾ ਭੈਣਾਂ ਦੇ ਨਾਲ, ਉਹ ਆ ਕੇ ਬੋਲਣ। ਜਿਸ ਇਨਸਾਨ ਦੇ ਨਾਲ ਉੱਥੇ ਧੱਕਾ ਹੁੰਦਾ ਜਾਂ ਜਿਹਨੂੰ ਪਤਾ ਉਹਨਾਂ ਦੀ ਸੱਚਾਈ ਇਹ ਆ ਕਿ ਕੋਈ ਡੇਰਾ ਬਸ ਡੇਰੇ ਦੇ ਨਾਂ 'ਤੇ ਪੈਸੇ ਖਾ ਰਿਹਾ, ਉਹ ਅਸਲੀਅਤ ਉਹਨਾਂ ਦੀ ਅੱਗੇ ਲਿਆਓ ਲੋਕਾਂ ਦੇ ਅਤੇ ਉਹਨਾਂ ਨੂੰ ਐਂ ਉਮਰ ਦੀ ਕੈਦ ਦੀਆਂ ਜਿਹੜੀਆਂ ਸਜ਼ਾ ਹੋਣ।